ਤਿੰਨ ਸੌ ਦੇ ਕੁਛ ਕਨਾਲਾਂ ਦੇ ਵਿੱਚ ਤੇਰਾਂ ਮਰਲੇ ਥਾਂ ਪੈ ਗਿਆ ਸਰ।
ਮੈਂ ਮੈਂ ਉੱਥੇ ਆਉਣ ਸਾਰੀ ਖੁਦ ਗੱਲ ਗੱਲ ਕਹੀ।
ਹਾਂਜੀ ਹਾਂਜੀ।
ਮੈਂ ਯਾਰ ਇੱਕ ਵੀਹ ਦਿਨ
ਨਹੀਂ,
ਸਾਨੂੰ
ਜੀ, ਸਟੇ ਹੀ ਆ।
ਬਸ ਲੀਵ it,
ਇਹਨਾਂ ਚੀਜ਼ਾਂ ਦਾ ਪਤਾ ਜਿਹੜਾ ਉਹਨਾਂ ਨੂੰ ਪਤਾ ਵਾ, ਠੀਕ ਹੈ
ਹਾਂਜੀ
ਕਲਪਾ ਕਰ ਵੀ
ਨਾ?
ਹਾਂਜੀ।
ਹਾਂਜੀ
ਤਹਿਸੀਲਦਾਰ ਸਾਹਿਬ ਨੂੰ ਜਿਹੜਾ ਪਤਾ ਉਹਨਾਂ ਨੂੰ ਪਤਾ ਵਾ।
ਹਾਂਜੀ ਹਾਂਜੀ।
ਹੁਕਮ ਉੱਤੋਂ ਆਏ ਤੇ ਫੇਰ ਇਹਦਾ ਉਹਨਾਂ ਦਾ ਕਿਹੜਾ ਮਤਲਬ।
ਹਾਂ, ਸਾਡੇ ਵੀ ਮਜਬੂਰੀ ਹੈ।
ਹਾਂ।
ਨਹੀਂ ਭਾਜੀ, ਇਹ ਤੁਸੀਂ ਨਾ ਕਰੋ, ਧੱਕਾ ਵਾ।
ਨਹੀਂ ਸਰ, ਵੇਖੋ ਉਹਦਾ ਦੋ ਕਨਾਲਾਂ
ਦੇਣ ਕਿੰਨੇ?
ਦਸ ਦਿਨ ਹੋਰ ਖੜ ਜਾ, ਉਹਦਾ ਮਰਜ਼ੀ ਤੇਰੀ ਹੈ ਨਾ।
ਭਾਜੀ ਚੌਂਤੀ ਮਰਲੇ ਥਾਂ
ਮੈਂ ਤੁਹਾਡੀ ਗੱਲ ਸਹਿਮਤ ਹਾਂ, ਪਰ ਜਦੋਂ ਤੁਸੀਂ
ਹਾਂ,
ਬਣਦਾ ਜਿਹੜੀ ਇਹ ਰਣਜੀਤ ਸਿੰਘ ਦਾ,
ਅਕਸਰ ਬਿਆਨ ਦਿੱਤਾ ਅਸਦੀ
ਕਿਉਂਕਿ ਇਹਦਾ ਖਰਚਾ ਜਿਹੜਾ
ਗੁਰਦਿਆਲ ਸਿੰਘ ਦਾ, ਉਹ ਲੈ ਲਏ ਉਹਦਾ ਉਹ ਜਵਾਬ।
ਗੁਰਦੌਰ ਸਾਹਿਬ ਨੇ ਤੇ ਜਿਨ
ਕਨਗੋ ਸਾਹਿਬ ਨੇ ਉਸਨੇ ਪਾਤਾ, ਤੁਹਾਨੂੰ ਸ਼ਾਇਦ ਖਰਚਾ ਮਿਲ ਗਿਆ ਹੋਣਾ।
ਹਾਂਜੀ। ਨਹੀਂ ਜੀ, ਸਾਨੂੰ ਨਹੀਂ।
ਖਰਚਾ ਵੇਖੋ ਜੀ, ਝੋਨੇ ਪੱਕੇ ਦਾ।
ਝੋਨਾ ਉਹ ਤਾਂ ਲੱਗੇ ਦਾ ਸੀ, ਝੋਨਾ ਪੱਕ ਗਿਆ ਭਾਜੀ, ਫਸਲ ਪੱਕੀ ਆ। ਉਦੋਂ ਹੋ ਜਾਣਾ ਗੱਲ ਵੱਖਰੀ ਸੀ।
ਉਹ ਕਿੰਨੀ ਪਟਵਾਰੀ ਸਾਹਿਬ, ਕਿੰਨੀ ਫਸਲ ਦਾ ਇਹ ਕਨਾਲ ਦਾ ਕਿ ਕਿੰਨੇ ਦਾ?
ਉਦੋਂ ਉਦੋਂ ਵੇਖੋ ਫਸਲ ਕਿੰਨੀ ਸੀ ਭਾਜੀ, ਇੰਨਾ ਇੰਨਾ ਬਣਦਾ ਏ। ਉਦੋਂ ਫਸਲ ਲੱਗੀ ਸੀ। ਕਿਹਦਾ ਦਿਆਓ ਖਰਚਾ ਕਿੱਥੇ ਦਿਖਾਓ ਕਿ ਉਹ ਇੰਨਾ ਬਣਦਾ ਜੀ। ਹੁਣ ਫਸਲ ਪੱਕ ਗਈ ਆ ਜੀ, ਵੇਖੋ ਸਰ, ਮਾਰੋ ਇੱਧਰ ਆ ਵੀਡੀਓ, ਮਾਰੋ ਇੱਧਰ, ਫਸਲ ਪੱਕ ਗਈ ਆ ਜੀ।
ਕੋਈ ਗੱਲ ਨਹੀਂ,
ਤੁਸੀਂ ਗੱਲ ਕਰੋ, ਮੈਂ ਕਰ ਲੈਣਾ ਬਾਈ।
ਚੰਡੀਗੜ੍ਹ ਖਿਲਾਫ ਉੱਥੇ ਕੇਸ ਲਾਓ। ਹੁਣ ਇਹ ਕਾਮਰੇਟ ਉਹਨਾਂ ਵੱਲ ਹੁੰਦਾ ਵਾ।
ਜਿਹੜੇ ਕੰਮ ਕਰਦਾ, ਠੀਕ ਹੈ, ਅਸੀਂ ਪਿਆਰ ਨਾਲ ਗੱਲ ਕਰੇ ਵੀ ਸਾਡੀ ਮਜਬੂਰੀ ਹੈ ਜੀ, ਠੀਕ ਹੈ, ਜੇ ਤੁਸੀਂ ਧੱਕਾ ਕਰੋਗੇ ਅਸੀਂ ਵੀ ਕਰਾਂਗੇ।
ਨਹੀਂ ਨਹੀਂ, ਕੋਈ ਨੁਕਸਾਨ ਹੋ ਜੂ ਕੋਈ।
ਬਾਕੀ ਉਹਨਾਂ ਇਕੱਠੇ ਕਰਕੇ ਸਾਰੇ ਦੇ ਦੇ।
ਲਿਆਓ ਫੀਤਾ ਵਾਲੇ ਯਾਰ।
ਫੀਤਾ ਫੂਤਾ ਤਾਂ ਕੋਈ ਨਹੀਂ ਲੱਗਣਾ, ਚੋਕਾ ਮਾਰਨਾ ਈ। ਸਿੱਧੀ ਗੱਲ, ਪਿਆਲ ਸਾਰੇ ਇਕੱਠੇ ਕਰੋ ਆਪਣੇ।
ਨਹੀਂ ਲੱਗਣਾ।
ਪਿਆਲ ਇੱਥੇ ਦੇ ਇੱਥੇ ਪੂਰੇ ਕਰੇ ਇੱਥੇ।
ਮਾਰ ਦੋ, ਮਾਰ ਦੋ, ਜੋ ਮਰਜ਼ੀ ਕਰ ਦੋ।
ਚਲੋ ਭਾਜੀ, ਗੱਡੀਆਂ ਮੋੜੋ ਤੇ ਸਾਨੂੰ ਭਾਲੋ।
ਚਲੋ ਸਾਰੇ।
ਆ ਜਿਹੜਾ ਤਹਿਸੀਲਦਾਰ ਸਾਹਿਬ ਆਏ, ਉਹ ਦੋਸ਼ੀ ਹੈ। ਇੱਥੇ ਤਾਂ ਊਂ ਚੱਲਣ ਡਿਆ ਕੰਮ ਇੱਥੇ।
ਕੋਈ ਗੱਲ ਨਹੀਂ, ਕੱਲ ਨੂੰ ਮੈਨੂੰ ਵਿਖਾ ਦਿਓ ਇੱਕ ਵਾਰੀ ਯਾਰ। ਠੀਕ ਹੈ, ਫਿਰ ਪਰਸੋਂ ਕਰ ਲਾਂਗੇ।
ਉਹ ਲੇਡੀ ਸੀ ਇੱਕ ਕੁੜੀ, ਉਹਦੀ ਫੋਟੋ ਲਓ। ਉਹ ਤਾਂ ਇੱਧਰ।
ਸਤਾਰਾਂ ਸਾਲ ਬਾਅਦ ਤਕਸੀਮ ਦੇ ਕੇਸ ਦਾ ਫੈਸਲਾ ਹੋਣ ਤੇ ਪੁਲਿਸ ਘੱਟ ਪੁੱਜਣ ਤੇ ਤਹਿਸੀਲਦਾਰ ਵੱਲੋਂ ਮਿੰਤੀ ਨੂੰ ਰੋਕਿਆ ਗਿਆ। ਮਾਮਲਾ ਹੈ ਪਿੰਡ ਠੱਕਰ ਸੰਧੂ ਦਾ। ਜਾਣਕਾਰੀ ਦਿੰਦੇ ਹੋਏ ਕਾਮਰੇਡ ਅਜੀਤ ਸਿੰਘ ਨੇ ਦੱਸਿਆ ਕਿ ਗੁਰਦਿਆਲ ਸਿੰਘ ਜੋ ਕਿ ਸਤਾਰਾਂ ਸਾਲਾਂ ਬਾਅਦ ਜ਼ਮੀਨ ਦੀ ਤਕਸੀਮ ਦਾ ਕੇਸ ਜਿੱਤਿਆ ਹੈ। ਪਹਿਲਾਂ ਨੌਂ ਅਪ੍ਰੈਲ ਨੂੰ, ਚਾਰ ਅਗ ਚਾਰ ਅਗਸਤ ਨੂੰ, ਬਾਰਾਂ ਅਗਸਤ ਨੂੰ ਅਤੇ ਹੁਣ ਸੋਲਾਂ ਸਤੰਬਰ ਨੂੰ ਦਖਲ ਦੇ ਆਰਡਰ ਆਏ ਹਨ। ਅੱਜ ਤਹਿਸੀਲਦਾਰ ਅਤੇ ਉਸ ਦਾ ਸਾਰਾ ਮਹਿਕਮਾ ਇੱਥੇ ਪਹੁੰਚ ਚੁੱਕਾ ਹੈ, ਪਰ ਪੁਲਿਸ ਪ੍ਰਸ਼ਾਸਨ ਘੱਟ ਹੋਣ ਕਰਕੇ ਮਿੰਤੀ ਨਹੀਂ ਕਰਵਾਈ ਗਈ। ਉਹਨਾਂ ਕਿਹਾ ਕਿ ਇਸ ਪਰਿਵਾਰ ਦੇ ਨਾਲ ਸਿਆਸਤ ਖੇਡੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੇਕਰ ਇਸ ਜਗ੍ਹਾ ਉੱਤੇ ਕੋਈ ਝਗੜਾ ਹੁੰਦਾ ਤਾਂ ਇਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਇਸ ਬਾਰੇ ਜਦੋਂ ਦੂਜੀ ਧਿਰ ਦੇ ਬਲਦੇਵ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਸਾਡਾ ਪਰਿਵਾਰ ਦਾ ਝਗੜਾ ਸੀ। ਇਸ ਜ਼ਮੀਨ ਦੇ ਕੇਸ ਦਾ ਫੈਸਲਾ ਅਦਾਲਤ ਵੱਲੋਂ ਪਹਿਲਾਂ ਇੱਕ ਤਰਫਾ ਹੋ ਚੁੱਕਾ ਹੈ। ਹੁਣ ਸਾਡੇ ਵੱਲੋਂ ਦੁਬਾਰਾ ਮਾਨਯੋਗ ਅਦਾਲਤ ਗੁਰਦਾਸਪੁਰ ਵਿੱਚ ਕੇਸ ਲਗਾਇਆ ਹੋਇਆ ਹੈ ਅਤੇ ਐਸ ਏ ਆਰ ਚੰਡੀਗੜ੍ਹ ਕੋਰਟ ਵਿੱਚ ਵੀ ਸਾਡਾ ਕੇਸ ਚੱਲ ਰਿਹਾ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਿੰਨੀ ਦੇਰ S A R Chandigarh court ਦਾ ਫੈਸਲਾ ਨਹੀਂ ਆਉਂਦਾ, ਉਨੀ ਦੇਰ ਦਖਲਅੰਦਾਜ਼ੀ ਨਾ ਕੀਤੀ ਜਾਵੇ। ਜਦੋਂ ਇਸ ਬਾਰੇ ਧਾਰੀਵਾਲ ਨਾਇਬ ਤਹਿਸੀਲਦਾਰ ਕਰਮਜੀਤ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅੱਜ ਅਸੀਂ ਇਸ ਜ਼ਮੀਨ ਦੇ ਦਖਲ ਲਈ ਆਏ ਸਾਂ, ਪਰ ਪੁਲਿਸ ਘੱਟ ਹੋਣ ਕਾਰਨ ਅਸੀਂ ਅੱਜ ਮਿੰਤੀ ਰੋਕ ਦਿੱਤੀ ਹੈ, ਕਿਉਂਕਿ ਇੱਥੇ ਝਗੜਾ ਹੋਣ ਦਾ ਡਰ ਹੈ। ਜ਼ਿਕਰਯੋਗ ਹੈ ਕਿ ਪ੍ਰਸ਼ਾਸਨ ਵੱਲੋਂ ਇਸ ਨੂੰ ਭਰੋਸਾ ਭਰੋਸੇ 'ਚ ਲੈ ਕੇ ਥੱਲੇ ਉਤਾਰਿਆ ਗਿਆ ਸੀ। ਅੱਜ ਵੀ ਉਸੇ ਮਾਮਲੇ ਵਿੱਚ ਤਹਿਸੀਲਦਾਰ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਜ਼ਮੀਨ ਦੀ ਮਿੰਤੀ ਕੀਤੀ ਜਾਣੀ ਹੈ। Kulwinder Singh Bhatia ਦੀ ਕਾਦੀਆਂ ਤੋਂ ਇਹ ਰਿਪੋਰਟ।
ਮਸਲਾ ਇਹਨਾਂ ਦਾ ਤਕਸੀਮ ਦਾ ਕੇਸ ਚੱਲਦਾ ਸੀ ਜੀ। ਸਤਾਰਾਂ ਸਾਲਾਂ ਬਾਅਦ ਫੈਸਲਾ ਹੋਇਆ, ਦਖਲ ਦੇ ਆਰਡਰ ਹੋਏ। ਨੌ ਚਾਰ ਨੂੰ ਆਇਆ ਮਹਿਕਮਾ, ਉਹਨਾਂ ਦਖਲ ਨਹੀਂ ਹੋਣ ਤਾ। ਫੇਰ ਚਾਰ ਅੱਠ ਨੂੰ ਆਏ, ਫੇਰ ਬਾਰਾਂ ਅੱਠ ਨੂੰ ਆਏ, ਹੁਣ ਸੋਲਾਂ ਨੂੰ ਆਏ ਨੇ। ਪੁਲਿਸ ਫੋਰਸ ਸਰਕਾਰ ਦੇ ਨਹੀਂ ਰਹੀ। ਇਹਦੇ ਸਬੰਧ 'ਚ ਆਪਾਂ ਐਸਐਸਪੀ ਨੂੰ ਮਿਲੇ ਆ, ਡੀਐਸਪੀ ਨੂੰ ਮਿਲੇ ਆ, ਪਰ ਆ ਪੰਜ ਛੇ ਆਏ ਨੇ ਬੰਦੇ, ਗਾੜੀ ਚੌਦਾਂ ਪੰਦਰਾਂ ਬੁੜੀਆਂ ਲੰਮੀਆਂ ਪੈਣ ਡਈਆਂ ਨੇ। ਇੱਥੇ ਕਪੱਤ ਦਾ ਡਰ ਵਾ। ਮੈਂ ਐਸਐਸਪੀ ਨੂੰ ਵੀ ਮਿਲਿਆ ਅੱਜ, ਅਸੀਂ ਫੋਰਸ ਭੇਜਨੇ ਆ। ਇਹਦੇ ਵਿੱਚ ਪੋਲੀਟੀਕਲ ਦਬਾਅ ਚੱਲ ਰਿਹਾ ਸਰਕਾਰ ਦਾ, ਖਾਸ ਕਰਕੇ ਜਗਰੂਪ ਸੇਖਵਾਂ ਤੇ ਸੈਰੀ। ਇਹ ਸਾਨੂੰ ਨਾ ਬੁੱਧੂ ਬਣਾਉਣ ਡਏ ਨੇ। ਇਹਨਾਂ ਨੇ ਕੋਈ ਕਪੱਤ ਕਰਾਉਣਾ, ਕੋਈ ਬੰਦੇ ਮਰਵਾਉਣੇ ਨੇ। ਸਰਕਾਰ ਅੰਡਰ ਪ੍ਰੈਸ਼ਰ ਵਾ, ਖਾਸ ਕਰਕੇ ਮਹਿਕਮਾ ਪੁਲਿਸ।
ਕੀ ਮੰਗ ਕੀ ਤੁਹਾਡੀ?
ਮੰਗ ਸਾਡੀ ਆ ਵੱਧ ਫੋਰਸ ਦੇਣ, ਜੋ ਕੋਰਟਾਂ ਦੇ ਆਰਡਰ ਨੇ ਉਹਦੇ ਤੇ ਇੰਪਲੀਮੈਂਟੇਸ਼ਨ ਹੋਵੇ, ਇਹ ਸਰਕਾਰ ਦੇ ਹੁਕਮਾਂ ਦੇ ਮੁਤਾਬਕ ਆਪਣਾ ਕਬਜ਼ਾ ਲੈਣ।
ਜੇ ਬਾਈ ਚਾਂਸ ਤੁਸੀਂ ਕਰਦੇ ਤੇ ਜ਼ਿੰਮੇਵਾਰ ਕੌਣ ਹੋਏਗਾ?
ਜੇ ਹੁਣ ਅਸੀਂ ਇਹ ਵਾਹੁੰਦੇ ਨੇ, ਬੰਦੇ ਮਰਨੇ ਆ ਤੇ ਪ੍ਰਸ਼ਾਸਨ ਹੀ ਜ਼ਿੰਮੇਵਾਰ ਆ।
ਮੇਰਾ ਨਾਮ ਬਲਦੇਵ ਸਿੰਘ ਜੀ, ਪਿੰਡ ਠੱਕਰ ਸੰਧੂ ਦਾ ਵਸਨੀਕ ਆ ਮੈਂ।
ਹਾਂਜੀ, ਅੱਜ ਤਹਿਸੀਲਦਾਰ ਸਾਹਿਬ ਫੋਰਸ ਆਏ ਸੀ।
ਹਾਂਜੀ।
ਮਸਲਾ ਕੀ ਹੈ?
ਇਹ ਜੀ ਮਸਲਾ ਪਹਿਲੋਂ ਤੁਹਾਡੇ ਨਿਊਜ਼ ਚੈਨਲਾਂ ਤੇ ਵੀ ਚੱਲਿਆ, ਸਾਰੇ ਪੰਜਾਬ ਨੂੰ ਹੀ ਪਤਾ ਆ। ਸਾਡੇ ਪਰਿਵਾਰਾਂ ਦੇ ਨਾਲ ਧੱਕਾ ਹੋ ਰਿਹਾ। ਸਰਦਾਰ ਕੇਵਲ ਸਿੰਘ ਤੇ ਉਹਨਾਂ ਦਾ ਭਰਾ ਬਲਦੇਵ ਸਿੰਘ ਆ, ਉਹਨਾਂ ਦੇ ਦੋ ਸਪੁੱਤਰ ਆ, ਕੇਵਲ ਸਿੰਘ ਹੁਣਾਂ ਦਾ ਇੱਕ ਸਪੁੱਤਰ ਆ। ਤੇ ਇਹ ਜਿਹੜੀ ਜ਼ਮੀਨ ਆ, ਇਹ ਸਾਂਝੀ ਵੰਡ ਹੀ ਇਹਨਾਂ ਦੀ, ਉਹ ਤਕਸੀਮ ਕਰਕੇ ਇਹ ਗਲਤ ਆ, ਉਹ ਇੱਕ ਤਰਫਾ ਪਾ ਲਈ ਗਈ ਆ। ਉਹਦਾ ਕੇਸ ਜਿਹੜਾ ਮਾਨਯੋਗ ਗੁਰਦਾਸਪੁਰ ਕੋਰਟ 'ਚ ਵੀ ਚੱਲ ਰਿਹਾ ਆ, ਐਫ ਸੀ I R Chandigarh ਵੀ ਸਾਡਾ ਚੱਲ ਰਿਹਾ ਆ। ਉਸ ਦਿਨ ਪਟਵਾਰੀ ਤੇ ਗਰਦੌਰ ਸਾਹਿਬ ਸਾਨੂੰ ਭਰੋਸਾ ਦੇ ਕੇ ਗਏ ਸੀ ਕਿ ਅਸੀਂ ਤੁਹਾਡੀ ਫਸਲ ਦੇ ਉੱਤੇ ਕੋਈ ਦਖਲਅੰਦਾਜ਼ੀ ਨਹੀਂ ਕਰਦੇ, ਅਸੀਂ ਇਹ ਜਿਹੜੀ ਆ ਇਹਨਾਂ ਨੂੰ ਇਨਸਾਫ ਦਿਵਾਵਾਂਗੇ। ਉਹਨਾਂ ਦੇ ਭਰੋਸੇ ਤੋਂ ਬਗੈਰ ਸਾਡਾ ਜਿਹੜਾ ਬੰਦਾ ਟੈਂਕੀ ਤੇ ਚੜਿਆ ਸੀ ਨੌਜਵਾਨ, ਉਹ ਉਤਰ ਗਿਆ ਵੀ ਸਾਨੂੰ ਪ੍ਰਸ਼ਾਸਨ ਨੇ ਭਰੋਸਾ ਦਿੱਤਾ ਆ। ਅੱਜ ਫੇਰ ਸੋਲਾਂ ਤਰੀਕ ਨੂੰ ਭਾਰੀ ਫੋਰਸ ਦੇ ਨਾਲ ਲੈ ਕੇ ਤਹਿਸੀਲਦਾਰ ਸਾਹਿਬ, ਤੇ ਅੱਜ ਫੇਰ ਸਾਡੀ ਉਹ ਪੈਲੀ ਤੇ ਕਬਜ਼ਾ ਕਰਨ ਆਏ ਸੀ, ਜਿਹਦੇ ਸਬੰਧ ਦੇ ਵਿੱਚ ਇਹ ਸਾਰਾ ਕੁਝ ਅੱਜ ਕੀਤਾ ਗਿਆ।
ਤੇ ਕੀ ਮੰਗ ਕੀ ਤੁਹਾਡੀ?
ਸਾਡੀ ਸਾਰੀ ਮੰਗ ਇਹ ਆ ਸਾਰੀ ਪੰਚਾਇਤ ਦੀ, ਸਮੁੱਚੇ ਪਿੰਡ ਦੀ, ਵੀ ਜਿਹੜੇ ਅੱਧਿਓਂ ਵੱਧ ਬੰਦੇ ਉਹ ਆਊਟਸਾਈਡਰ ਸੱਦਦੇ ਆ, ਟਰਾਲੀਆਂ ਦੇ ਵਿੱਚ ਉਹ ਆਪਣੇ ਦਾਤ ਜੋ ਵੀ ਕਟੂਏ ਕਠਾਏ ਜੇ ਲਿਆ ਕੇ ਆਉਂਦੇ ਆ ਤੇ ਇਹਨਾਂ ਨੂੰ ਸੱਟਾਂ ਲੱਗ ਸਕਦੀਆਂ ਨੇ। ਤੇ ਜਿੰਨਾ ਚਿਰ ਮਾਨਯੋਗ ਕੋਰਟ ਦਾ ਫੈਸਲਾ ਨਹੀਂ ਆਉਂਦਾ ਐਫ ਸੀ ਆਰ ਦਾ, ਚਾਹੇ ਮਾਨਯੋਗ ਗੁਰਦਾਸਪੁਰ ਦਾ ਕੋਈ ਫੈਸਲਾ ਨਹੀਂ ਆਉਂਦਾ, ਓਨਾ ਚਿਰ ਇਹਨਾਂ ਤੇ ਕੋਈ ਦਖਲਅੰਦਾਜ਼ੀ ਨਾ ਕੀਤੀ ਜਾਵੇ। ਉਹਦੇ ਵਿੱਚ ਅੱਠਾਂ ਭਾਈਵਾਲਾਂ ਚੋਂ ਛੇ ਭਾਈਵਾਲ ਜਿਹੜੇ ਆ, ਸੱਤ ਭਾਈਵਾਲ ਜਿਹੜੇ ਆ, ਉਹ ਇਹਨਾਂ ਨੂੰ ਬਕਾਇਦਾ ਬਿਆਨਾ ਕਰ ਗਏ ਨੇ, ਵਿੱਚੋਂ ਕਈ ਰਜਿਸਟਰੀਆਂ ਕਰ ਗਏ ਨੇ। ਇੱਕ ਬੰਦਾ ਉਹ ਵੀ ਹੈਗਾ ਜਿਹਨੇ ਦੋ ਸਾਲ ਪਹਿਲਾਂ ਰਜਿਸਟਰੀ ਕੀਤੀ ਤਾਂ ਅੱਜ ਉਹ ਵੀ ਕਬਜ਼ੇ ਦੇ ਉੱਤੇ ਆਉਂਦਾ ਜੀ। ਹਾਂਜੀ, ਤੇ ਅਸੀਂ ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਸਾਡਾ ਜਿਹੜਾ ਪੱਖ ਉਹਨੂੰ ਸੁਣਿਆ ਜਾਵੇ ਤੇ ਜਿਹੜੀ ਆ ਲੱਗੀ ਫਸਲ ਆ ਇਹ ਤੇ ਕੋਈ ਨੁਕਸਾਨ ਨਾ ਕੀਤਾ ਜਾਵੇ।
ਇਹ ਤੇ ਫੋਰਸ ਪੂਰੀ ਸਾਡੇ ਕੋਲ ਹੈ ਨਹੀਂ।
ਅੱਛਾ ਜੀ।
ਹਾਂਜੀ ਹਾਂ।
ਤੇ ਤੁਸੀਂ ਕਿਸੇ ਅਫਸਰ ਨਾਲ ਗੱਲ ਕੀਤੀ?
ਨਹੀਂ, ਐਸਐਚਓ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਸਾਡੇ ਕੋਲ ਸਟਾ- ਘੱਟ ਹੈ ਅੱਜ ਹੂੰ, ਵੀ ਫੋਰਸ ਪੂਰੀ ਨਹੀਂ ਦਿੱਤੀ ਜਾ ਸਕਦੀ, ਇਸ ਕਰਕੇ ਸਾਨੂੰ ਇਹ ਡਰ ਹੈ ਕੋਈ ਲੜਾਈ ਝਗੜਾ ਨਾ ਹੋ ਜੇ, ਇਸ ਕਰਕੇ ਅਸੀਂ
ਜੀ। ਮਸਲਾ ਕੀ ਇੱਥੇ?
ਸਾਰੇ ਫੋਟੋ ਪਾ
ਇਸੇ ਦਾ ਪੈਂਡਿੰਗ ਕਰ ਰਹੇ ਹਾਂ ਜੀ।
ਹਾਂਜੀ।
ਇਹਦਾ ਪੈਂਡਿੰਗ ਕਰ ਰਹੇ ਹਾਂ ਕਬਜ਼ਾ ਕਰ ਵੀ ਜਿਹੜਾ
ਆ ਛੇ ਸੱਤ ਬੰਦੇ ਇਹਦੇ ਪੰਦਰਾਂ।
ਅਗਲੀ ਤਰੀਕ ਦਾ ਕਦੋਂ
ਇਹ ਦੇਖਦੇ ਹਾਂ ਹੁਣ ਬਾਕੀ ਟਾਈਮ ਕੱਢ ਕੇ ਕਾਨੂੰਨ ਸਾਹਿਬ ਨੇ ਟਾਈਮ ਦੇਣਾ ਕਿਸ ਦਿਨ ਦਿੰਦੇ ਨਾ ਕੋਲ।
ਨਹੀਂ, ਏਦਾਂ ਨਹੀਂ ਜੀ ਗੱਲ, ਇਹ ਨੌ ਚਾਰ
ਇਹ ਲੜਾਈ ਝਗੜਾ ਨਾ ਹੋਏ ਤਾਂ ਇੱਕ ਪੈਂਡਿੰਗ ਪਾਤਾ।
ਹਾਂਜੀ ਹਾਂ।
ਚਾਰ ਤੁਹਾਡੇ ਥਾਣੇਦਾਰ ਆ।
ਮੈਂ ਉੱਥੇ ਆਉਣ ਸਾਰੀ ਫੋਟੋ ਗੱਲ ਕੀਤੀ।
ਹਾਂਜੀ।
ਸਾਨੂੰ ਇਹਨਾਂ ਚੀਜ਼ਾਂ ਦਾ ਪਤਾ ਜਿਹੜਾ ਉਹਨਾਂ ਨੂੰ ਪਤਾ ਵਾ, ਠੀਕ ਹੈ ਨਾ? ਤਹਿਸੀਲਦਾਰ ਸਾਹਿਬ ਜਿਹੜਾ ਪਤਾ ਉਹਨਾਂ ਨੂੰ ਪਤਾ ਵਾ। ਹੁਕਮ ਤੋਂ ਆਏ ਤੇ ਫੇਰ ਉਹਨਾਂ ਦਾ ਕਿਹੜਾ
ਸਾਡੀ ਵੀ ਮਜਬੂਰੀ ਹੈ।
ਨਹੀਂ ਭਾਜੀ, ਇਹ ਤੁਸੀਂ ਨਾਲ ਧੱਕਾ ਵਾ ਦੇਣ ਕਿੰਨੇ
ਦਸ ਦਿਨ ਹੋਰ ਖੜ ਜਾ, ਉਹ ਤਾਂ ਮਰਜ਼ੀ ਤੇਰੀ ਹੈ ਨਾ।
ਮੈਂ ਤੁਹਾਡੀ ਗੱਲ ਸਹਿਮਤ ਹਾਂ, ਪਰ ਜਦੋਂ ਤੁਸੀਂ ਅਫਸਰ ਬਿਆਨ ਦਿੱਤਾ
ਕਿਉਂਕਿ ਉਹ ਲੈ ਲਿਆ ਖਰਚਾ ਜਿਹੜਾ ਕਾਨੂੰਗੋ ਸਾਹਿਬ ਨੇ ਉਦੋਂ ਪਾਤਾ, ਤੁਹਾਨੂੰ ਸ਼ਾਇਦ ਖਰਚਾ ਮਿਲ ਗਿਆ ਹੋਣਾ।
ਨਹੀਂ ਜੀ, ਸਾਨੂੰ ਝੋਨਾ ਉਹ ਤੇ ਲੱਗੇ ਦਾ ਸੀ, ਝੋਨਾ ਪੱਕ ਗਿਆ ਭਾਜੀ, ਫਸਲ ਪੱਕੀ ਆ। ਉਦੋਂ ਹੋ ਜਾਣਾ ਗੱਲ ਵੱਖਰੀ ਸੀ।
ਪਟਵਾਰੀ ਸਾਹਿਬ, ਕਿੰਨੀ ਫਸਲ ਦਾ ਇਹ?
ਉਦੋਂ ਉਦੋਂ ਵੇਖੋ ਫਸਲ ਕਿੰਨੀ ਸੀ ਭਾਜੀ, ਇੰਨਾ ਇੰਨਾ ਬਣਦਾ ਏ। ਉਦੋਂ ਫਸਲ ਲੱਗੀ ਸੀ। ਕਿਹਦਾ ਦਿਆਓ ਖਰਚਾ ਕਿੱਥੇ ਦਿਖਾਓ ਕਿ ਉਹ ਇੰਨਾ ਬਣਦਾ ਜੀ। ਹੁਣ ਫਸਲ ਪੱਕ ਗਈ ਆ ਜੀ, ਦੇਖੋ ਸਰ, ਮਾਰੋ ਇੱਧਰ ਆ ਵੀਡੀਓ, ਮਾਰੋ ਇੱਧਰ, ਫਸਲ ਪੱਕ ਗਈ ਆ।
ਤੁਸੀਂ ਗੱਲ ਕਰੋ, ਮੈਂ ਕਰ ਲੈਣਾ ਬਾਈਟ।
ਚੰਡੀਗੜ੍ਹ ਖਿਲਾਫ ਉੱਥੇ ਕੇਸ ਲਾਓ, ਹੁਣ ਇਹ ਕਾਮਰੇਟ ਉਹਨਾਂ ਵੱਲ ਹੁੰਦਾ ਵਾ।
ਜਿਹੜਾ ਕੰਮ ਕਰਦਾ ਠੀਕ ਹੈ, ਅਸੀਂ ਪਿਆਰ ਨਾਲ ਗੱਲ ਕਰੇ ਵੀ ਸਾਡੀ ਮਜਬੂਰੀ ਹੈ ਜੀ, ਠੀਕ ਹੈ? ਜੇ ਤੁਸੀਂ ਧੱਕਾ ਕਰੋਗੇ ਅਸੀਂ ਕਰਾਂਗੇ।
ਨਹੀਂ ਨਹੀਂ, ਕੋਈ ਨੁਕਸਾਨ ਹੋ ਜੂ ਕੋਈ।
ਬਾਕੀ ਉਹਨਾਂ ਇਕੱਠੇ ਕਰਕੇ ਸਾਰੇ ਦੇ ਫੀਤਾ ਫੂਤਾ ਤਾਂ ਕੋਈ ਨਹੀਂ ਲੱਗਣਾ, ਚੋਕਾ ਮਾਰਨਾ ਈ।
ਲਿਆਓ ਫੀਤਾ ਵਾਲੇ ਯਾਰ।
ਸਿੱਧੀ ਗੱਲ, ਪਿਆਰ ਸਾਰੇ ਇਕੱਠੇ ਕਰੋ ਆਪਣੇ ਪਿਆਰ ਇੱਥੇ ਦੇ ਇੱਥੇ ਪੂਰੇ ਕਰੇ
ਮਾਰ ਦੋ, ਮਾਰ ਦੋ, ਜੋ ਮਰਜ਼ੀ ਕਰ ਦੋ।
ਚਲੋ ਭਾਜੀ, ਗੱਡੀਆਂ ਮੋੜੋ ਤੇ ਸਾਨੂੰ ਭਾਲੋ।
ਚਲੋ ਸਾਰੇ।
ਆ ਜਿਹੜਾ ਤਹਿਸੀਲਦਾਰ ਸਾਹਿਬ ਆਏ ਉਹ ਦੋਸ਼ੀ ਆ। ਇੱਥੇ ਤਾਂ ਊਂ ਚੱਲਣ ਡਿਆ ਕੰਮ ਇੱਥੇ।
ਕੋਈ ਗੱਲ ਨਹੀਂ, ਕੱਲ ਨੂੰ ਮੈਨੂੰ ਵਿਖਾ ਦਿਓ ਇੱਕ ਵਾਰੀ ਯਾਰ। ਹੂੰ, ਠੀਕ ਹੈ, ਤੇ ਪਰਸੋਂ ਕਰ ਲਾਂਗੇ।
ਟੀਵੀ 'ਚ ਪਤਾ ਉਹ ਲੇਡੀ ਸੀ ਇੱਕ ਕੁੜੀ, ਉਹਦੀ ਫੋਟੋ ਲਓ। ਉਹ ਤਾਂ ਇੱਧਰ।